ਸਨੀਵ ਕੁਮਾਰਾ ਜੀ ਕੀ ਮਾਮਲਾ ਕੀ ਹੋਇਆ ਬੋਡੀ ਲੈ ਕੇ ਇਥੇ ਸਿਵਲ ਹਸਪਤਾਲ ਦੇ ਵਿੱਚ ਆਈ ਸੀ ਮੈਂ ਤਾਂ ਕਹਣਾ ਜੀ ਜਿਹੜੇ ਗਣਪਤੀ ਮਨਾਉਂਦੇ ਐ ਮੂਰਤੀ ਛੋਟੀ ਰੱਖਣ ਕੀ ਹੋਇਆ ਕਿਸੇ ਦਾ ਮੂਰਤੀ ਲੈ ਕੇ ਗਏ ਸੀਗੇ ਵੀ ਸਰਜਨ ਕਰਨ ਨੂੰ ਜਿਹੜੀ ਜਦਾ ਮੂਰਤੀ ਰੱਖੀ ਗਈ ਸੀ ਮੂਰਤੀ ਰੱਖੀ ਗਈ ਸੀ ਕਿੱਲੇ ਮੱਲੇ 'ਚ ਅੱਛਾ ਇਹ ਤੁਹਾਡਾ ਬੇਟਾ ਸੀਗਾ ਹਾਂ ਜੀ ਮੇਰਾ ਬੇਟਾ ਸੀਗਾ ਜੀ 27 ਸਾਲ ਮੈਰਿਡ ਸੀ ਕਿ ਅਨਮੈਰਿਡ ਸੀ ਨਹੀਂ ਮੈਰਿਡ ਨਹੀਂ ਸੀਗਾ ਅਨਮੈਰਿਡ ਕੀ ਕੰਮ ਕੀ ਕਰਦਾ ਸੀ ਕੰਮ ਆਪਾ ਆਪਰੇਟਰੀ 'ਚ ਕਰਦਾ ਸੀ ਆਪਰੇਟਰੀ ਦਾ ਕੀ ਹੋਇਆ ਕਿ ਸੀਗਾ ਕਿੰਨੇ ਵਜੇ ਮੂਰਤੀ ਲੈ ਗਈ ਸੀ ਉਹ ਤੇ ਕੀ ਹੋਇਆ ਸੀ ਵਾਪਕ 5:00 ਵਜੇ ਮੂਰਤੀ ਲੈ ਗਏ ਪੌਣੇ 7:00 ਵਜੇ ਸਾਨੂੰ ਖਬਰ ਆਈ ਆ ਵੀ ਮੂਰਤੀ ਦਾ ਥੱਲੇ ਆ ਗਏ ਅੱਛਾ ਵੀ ਸਰਜਨ ਉਈ ਸਰਜਨ ਕਰਦੇ ਕਰਦੇ ਮੂਰਤੀ ਥੱਲੇ ਆ ਗਏ ਅੱਛਾ ਕਿੰਨੇ ਕੋ ਬੰਦੇ ਜਿਹੜੇ ਮੂਰਤੀ ਤਾਰਨ ਲਈ ਗਏ ਸੀ ਮੂਰਤੀ ਤਾਰਨ ਲਈ 8 ਬੰਦੇ ਡੁੱਬੇ ਸੀਗੇ ਜੀ ਬਾਕੀ ਸਾਰੇ ਬਚ ਗਏ ਨਹੀਂ ਬਚਿਆ ਅੱਛਾ ਕਿੰਨੇ ਸਾਲ ਦਾ ਸੀ ਬੇਡਾ 27 ਸਾਲ ਦਾ ਜੀ ਤੇ ਕਿੰਨੇ ਕੋ ਫੋਟ ਦੀ ਮੂਰਤੀ ਸੀ ਜਿਹੜੀ ਅੱਕੀ ਗਈ ਸੀ ਸੀਗਾ ਕਿ ਮੂਰਤੀ ਛੋਟੀ ਰੱਖੀ ਸੀ 15 ਫੁੱਟ ਦੀ ਮੂਰਤੀ ਹੋਊਗੀ 10-15 ਫੁੱਟ ਦੀ। ਮਤਲਬ ਸਾਰਾ ਪਰਿਵਾਰ ਤੁਸੀਂ ਕਿਨੇ ਕਿੱਥੇ ਕਿਲੇ ਵੱਲੇ ਜਿਹੜਾ ਨਾਲੇ ਆ। ਕਿੰਨੇ ਕ ਵਜੇ ਟਾਈਮ ਸੀ ਜਦੋਂ ਲੈ ਕੇ ਗਏ। ਮੂਰਤੀ ਤਾਂ 5 ਵਜੇ ਪਹੁੰਚ ਗਈ ਸੀ ਪਰ ਟਾਈਮ ਲੱਗ ਗਿਆ ਇਹਨਾਂ ਨੂੰ ਪੂਜਾ ਕਰਦੇ। ਤੇ ਅੱਜ ਬੋਡੀ ਕਿੰਨੇ ਵਜੇ ਕੱਢੀ ਗਈ ਓਥੋਂ? ਅੱਜ ਬੋਡੀ ਬੋਡੀ 10 ਵਜੇ ਨਿਕਲੀ ਆ ਜੀ। ਕੱਲ ਕਿੰਨੇ ਕ ਵਜੇ ਓਥੋਂ ਡੁੱਬਿਆ? ਉਹੀ ਪੌਣੇ 7 ਵਜੇ ਡੁੱਬਿਆ ਸੀ। ਠੀਕ ਹੈ। 6:30 ਆ ਪੌਣੇ 7 ਵਜੇ ਇਹਨਾਂ ਦਾ ਟਾਈਮ ਸੀ। ਸਰ ਕਿਸੇ ਸਾਤਰ ਬੋਡੀ ਕਟਿੰਗ ਗੋਤਾ ਕਰਦੇ ਨੇ ਜੀ। ਹਾਂ ਜੀ ਗੋਤਾ ਗੋਤਾ ਖੋਰੀ ਲੱਗੇ ਹਰਜ ਕੁਮਾਰ ਮੈਰਾ ਉਹ ਗੱਲ ਉਹ ਇਹਨਾਂ ਨੂੰ ਇਨਫੋਰਮੇਸ਼ਨ ਆਈ ਸੀ ਕਿ ਗਣੇਸ਼ ਉਹ ਸਰਜਨ ਕਰਨ ਗਏ ਹੋਏ ਬੰਦੇ ਜਿਹੜੇ ਹੈਗੇ ਉਹਨਾਂ ਚੋਂ ਇੱਕ ਬੰਦੇ ਦੀ ਉਥੇ ਡਰਾਉਨਿੰਗ ਹੋ ਗਈ ਹੈ ਜੋ ਅੱਜ ਜਿਹੜੀ ਕੱਲ ਵੀ ਰਾਤ ਡਾਈਵਰਸ ਤੇ ਸਾਡੀ ਟੀਮ ਲੱਗੀ ਰਹੀਆਂ ਨੇ ਅੱਜ ਉਹ ਜਿਹੜਾ ਬੰਦਾ ਹੈਗਾ ਉਹਦੀ ਬਾਡੀ ਅੱਜ ਸਾਨੂੰ ਰਿਕਵਰ ਹੋਈ ਹੈ ਫੋਰ ਕਾਸ ਹਿਸਾਬ ਨਾਲ ਜਿਹੜੀ ਵੰਡ ਦੀ ਕਾਰਵਾਈ ਹੈਗੀ ਆ ਉਹ ਇਨੀਸ਼ੀਏਟ ਕਰਕੇ ਅਸੀਂ ਉਹ ਪੋਸਟਮੋਮ ਕਰਾ ਰਹੇ ਹਾਂ ਜੁ 194 ਪੀਐਨਐਸ ਦੇ ਵਿੱਚ ਹਰਸ਼ ਮਹਿਰਾ ਹੈਗਾ ਜੀ ਇਹਦਾ ਨਾਮ ਤੇ 27 ਸਾਲ ਦੀ ਉਮਰ ਇਹਦੀ ਰਚੀ ਜਾ ਰਹੀ ਹੈ ਨਹੀਂ ਦੱਸੋ ਉਹ ਉਹਦੀ ਫੈਮਿਲੀ ਹੈਗੀ ਹੈ ਜੀ ਉਹਨਾਂ ਦੇ ਵੱਲੋਂ ਹੀ ਇਹ ਜਿਹੜੀ ਹੈਗੀ ਕਾਰਵਾਈ ਕਰਵਾਈ ਜਾ ਰਹੀ ਹੈ ਜੀ